ਦੇ ਲਾਉਂਦਾ ਜੱਫੇ ਟਿਕਾਣੇ ਦੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਸ਼ੀਰਾ ਖੇਡ ਮੈਦਾਨ ਦੇ ਵਿੱਚ। ਲੈ ਵੀ ਧੂੜ ਵਾਲਿਆ, ਜੇ ਤਾਂ ਗੱਲ ਵਧੀਆ ਲੱਗੂ ਬਾਅਦ ਦੇ ਵਿੱਚ ਦੱਸਣਾ। ਇਧਰਲੇ ਪਾਸੇ ਪਈ ਹੀ ਕਬੱਡੀ ਕਹਿੰਦੇ ਸ਼ੀਰੇ ਦੀ। ਚਾਰ ਜਾਫੀ ਬਿਲਕੁਲ ਤਿਆਰ ਨੇ, ਚਾਰ ਜਾਫੀ ਬਿਲਕੁਲ ਤਿਆਰ ਨੇ। ਮਨੀ ਧੂੜ ਕਹਿੰਦਾ ਆਹ ਕਬੱਡੀ ਤੋਂ ਬਾਅਦ ਗੱਲ ਕਰਦੇ ਆ। ਏ ਤਨਵੀਰ, ਤਨਵੀਰ, ਤਨਵੀਰ ਤਲਵੰਡੀ ਵਾਲਾ ਤੇ ਦੂਜੇ ਪਾਸੇ ਚੱਕ ਲਈ ਸ਼ੇਰ ਦਾ ਸ਼ੀਰਾ। ਆਓ ਕਮਾਲ, ਪੁਆਇੰਟ ਜਿਹੜਾ ਧਾਵੀ ਦਾ ਖੇਡ ਮੈਦਾਨ ਦੇ ਵਿੱਚ। ਰੇਡਰ ਜਿੰਨੀਆਂ ਮਰਜ਼ੀ ਕਬੱਡੀਆਂ ਪਾਉਣ, ਰੇਡਾਂ ਖੁੱਲੀਆਂ ਨੇ। ਕਦੇ ਇਹ ਨਹੀਂ ਆਖਿਆ ਜਾਂਦਾ ਵੀ ਜਾਫੀ ਇੱਕ ਜੱਫਾ ਲਾ ਕੇ ਜਾਫ ਲਾਈਨ ਤੋਂ ਬਾਹਰ ਹੋ ਜਾਵੇ। ਇਹ ਵੀ ਗੱਲ ਸਹੀ ਆ ਵੀ ਰੇਡਰ ਜਿੰਨੀਆਂ ਮਰਜ਼ੀ ਪਾਉਣ, ਜਿਹਦੇ ਪੱਟਾਂ ਦੇ ਵਿੱਚ, ਡੋਲਿਆਂ ਦੇ ਵਿੱਚ ਜਾਨ ਹੋਊ, ਉਹੀ ਰੇਡਾਂ ਪਾਊ, ਚਾਹੇ ਚਾਰ ਪਵਾ ਲਓ, ਚਾਹੇ ਪੰਜ ਪਵਾ ਲਓ। ਕਦੇ ਇਹ ਨਹੀਂ ਆਖਿਆ ਜਾਂਦਾ ਵੀ ਇੱਕ ਜਾਫੀ ਇੱਕ ਜੱਫਾ ਲਾ ਕੇ ਬਾਹਰ ਹੋ ਜੇ। ਕਈ ਕਬੱਡੀ ਕੱਪਾਂ ਤੇ ਆਖਿਆ ਜਾਂਦਾ ਵੀ ਦੂਜੀ ਰੇਡ ਬੰਦ ਆ। ਇਹ ਇਨਸਾਫ ਦੀ ਗੱਲ ਆ। ਲੈ ਵੀ ਧੂੜ ਵਾਲਿਆ, ਗੱਲਾਂ ਟਿਕਾਣੇ ਨੇ। ਆਹ ਪਈ ਹੀ ਕਬੱਡੀ ਖੇਡ ਮੈਦਾਨ ਦੇ ਵਿੱਚ, ਮੋਨੂ ਕਰਦੇ ਗੱਲ।
ਆਓ ਰਕੇਸ਼ ਦੀ ਕਬੱਡੀ।